ਵਾ ਤੇ ਚੈੱਕ ਕਰ ਸਕਦੇ ਹੋ ਸਨੱਖ ਪੁਣਾ। ਲਓ ਜੀ, ਹਲੇ ਕਰਮਾਂ ਵਾਲੀ ਲਾਉਣ ਲੱਗੀ, ਲੇਵਾ ਬਣਾਉਣ ਲੱਗੀ, 15 ਦਿਨ ਦੀ ਕੱਚੀ ਆ ਬਾਈ ਕਹਿੰਦਾ ਹਨਾ। ਲਓ ਜੀ, ਚੰਗੀ ਪਲੀ ਪਲੋਸੀ ਆ। ਲਓ ਜੀ, ਇਧਰ ਨੂੰ ਲਿਓ ਭਰਾ, ਮੋੜ ਲਿਓ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਗਾਂ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਚਮਕੌਰ ਖਾਂ ਜੀ।
ਪਿੰਡ?
ਪੱਖੋਕੇ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਵੈੜ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣੇ ਨੇ?
ਇਹ ਤੀਜਾ ਸੂਆ ਸੂਣਾ ਜੀ ਇਹਦਾ।
ਕਿੰਨੇ ਕੁ ਦਿਨ ਬਾਕੀ ਹੈ ਜੀ?
ਇਹਦੇ 15 ਦਿਨ ਪਏ ਜੀ ਹਲੇ।
ਪਿਛਲੇ ਸੂਏ ਦੁੱਧ?
27 28 ਲੀਟਰ ਦੁੱਧ ਚੋਇਆ ਵਾ ਸਾਡਾ ਆਪਦਾ ਜੀ।
ਘਰੇ?
ਘਰੂਗਾ, ਹਾਂ।
ਠੀਕ ਆ।
ਕੋਈ ਆਪਾਂ ਦੇਣ ਲੈਣ ਨਹੀਂ ਕਰਦੇ, ਕੋਈ ਉਹ ਨਹੀਂ ਕਰਦੇ।
ਠੀਕ ਆ, ਠੀਕ ਆ ਜੀ।
ਹੂੰ।
ਹਾਂ, 15 ਦਿਨ ਦੀ ਕੱਚੀ ਆ।
ਹਾਂ ਜੀ, ਹਾਂ।
ਤੇ 27 28 ਲੀਟਰ ਦੁੱਧ ਸੀ ਪਿਛਲੇ ਸੂਏ।
ਦੁੱਧ, ਹਾਂ ਜੀ, ਹਾਂ।
ਘਰ ਦੀ ਬੱਸੀ ਪਾਲੀ ਵੀ ਆ?
ਘਰ ਦੀ ਬੱਸੀ ਪਾਲੀ ਵਾ, ਭਾਵੇਂ ਸੂਈ ਵੀ ਤੋਂ ਲੈ ਜਾ ਅਗਲਾ।
ਸੂਈ ਤੇ ਲੈ ਜੇ ਚਾਹੇ।
ਹਾਂ।
ਠੀਕ ਆ, ਤੋਰ ਦੋ ਭਰਾ। ਲੋ ਭਰਾ, ਚੈੱਕ ਕਰ ਸਕਦੇ ਹੋ। ਚੰਗਾ ਕੱਦ ਬੈੱਡ, ਸਨੱਖ ਪੁਣਾ। ਟੀਕੇ ਟੂਕੇ ਦਾ ਪਤਾ ਬਈ ਕਿਹੜਾ ਭਰਾਇਆ ਵਾ?
ਤੇ ਬੇਟਾ ਗਿਆ ਆ ਬਾਹਰ, ਉਹਨੂੰ ਪਤਾ।
ਉਹਨੂੰ ਪਤਾ। ਬਾਈ ਨੂੰ ਤੋਰ ਦੋ।
ਹਾਂ ਜੀ।
ਲਓ ਜੀ, ਇਹ ਕਹਿੰਦਾ ਟੀਕੇ ਦਾ ਵੀ ਬਾਈ ਪਤਾ ਕਿਹੜਾ ਸੀਮਨ ਭਰਾਇਆ ਵਾ ਤੇ ਚੈੱਕ ਕਰ ਸਕਦੇ ਹੋ ਸਨੱਖ ਪੁਣਾ। ਲਓ ਜੀ, ਹਲੇ ਕਰਮਾਂ ਵਾਲੀ ਲਾਉਣ ਲੱਗੀ, ਲੇਵਾ ਬਣਾਉਣ ਲੱਗੀ, 15 ਦਿਨ ਦੀ ਕੱਚੀ ਆ ਬਾਈ ਕਹਿੰਦਾ ਹਨਾ। ਲਓ ਜੀ, ਚੰਗੀ ਪਲੀ ਪਲੋਸੀ ਆ। ਲਓ ਜੀ, ਇਧਰ ਨੂੰ ਲਿਓ ਭਰਾ, ਮੋੜ ਲਿਓ। ਲਓ ਜੀ, ਚੈੱਕ ਕਰ ਸਕਦੇ ਹੋ, ਘਰ ਦੀ ਬਾਈ ਦੀ ਬੱਸੀ ਪਾਲੀ ਵੀ ਆ ਤੇ ਕੱਚੀ ਆ। ਥਣ ਥੁਣ ਵੀਰੇ ਓਕੇ ਜਮਾ?
ਐਨ ਜਮਾ।
ਠੀਕ ਆ। ਚਾਹੇ ਬਾਈ ਕਹਿੰਦਾ ਸੂਏ ਤੋਂ ਬਾਅਦ ਲੈ ਜਾਓ, ਜੇ ਤੁਹਾਨੂੰ ਐ ਨਾ ਕੋਈ ਪ੍ਰੋਬਲਮ ਆ, ਨਾਲੇ ਦੁੱਧ ਚੈੱਕ ਕਰਨਾ ਚੈੱਕ ਕਰ ਲਓ। ਬਾਕੀ ਭਾਂਡਾ ਬਈ ਦਿਖਦਾ ਹੀ ਆ ਤੁਹਾਨੂੰ, ਮੈਂ ਦਿਖਾ ਵੀ ਦਿੰਦਾ ਲੇਵਾ ਨੇੜੇ ਤੋਂ ਕਰਕੇ ਆਪਾਂ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ ਭਰਾ, ਦੁੱਧ ਵਾਲੇ ਨਾੜਾਂ ਬਹੁਤ ਵਧੀਆ ਹਾਂ ਤੇ ਪਿਛਲੀ ਸਾਈਡ ਵੀ ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਮੈਂ ਹਾਂਜੀ ਬਾਈ, ਰੇਟ ਦਾ?
ਇਹਦਾ ਜੀ ਉਹਦਾ ਰੇਟ ਤਿਆਰ ਹੋਏ ਤੋਂ ਦੱਸ ਦੇ ਵੀ ਫਿਰ ਮੌਕੇ ਤੇ ਦੱਸ ਦਾਂਗੇ, ਹਲੇ ਦਿਨ ਰਹਿੰਦੇ ਆ।
ਹਾਂ। ਫੋਨ ਤੇ ਕਰਾਂਗਾ?
ਫੋਨ ਤੇ ਕਰ ਲਾਂਗੇ।
ਫੋਨ ਤੇ ਕਰਾਂਗੇ ਬਾਈ ਕਹਿੰਦਾ ਬਾਈ 15 ਦਿਨ ਦੀ ਕੱਚੀ ਆ ਰੇਟ ਬਾਈ ਕਹਿੰਦਾ ਫੋਨ ਤੇ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਚੰਗੀ ਪਲੀ ਪਲੋਸੀ ਬਈ, ਘਰ ਦਾ ਮਾਲ ਹੀ ਹੈ ਸਾਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.